ਅਗਲਾ ਗੀਤ ਪੇਸ਼ ਕਰਦੇ ਹਾਂ ਦੋਸਤੋ। ਇੱਕ ਕੱਲਾ ਕਹਿਰਾ ਮੁੰਡਾ, ਚੰਗੀ ਜਾਇਦਾਦ ਦਾ ਮਾਲਕ, ਚੰਗੀ ਜ਼ਮੀਨ ਦਾ ਮਾਲਕ, ਬੈਂਕ ਬੈਲੈਂਸ ਬੜਾ, ਗੱਡੀਆਂ ਮੋਟਰਾਂ ਕੰਬਾਈਨ ਵਗੈਰਾ, ਖੇਤ ਵੀ ਚਾਰ ਚੰਗੇ ਸੀਗੇ, ਚੰਗੀ ਜ਼ਮੀਨ ਸੀਗੀ। ਹੋਇਆ ਕੀ, ਵਿਆਹਿਆ ਗਿਆ। ਹੁਣ ਜਦੋਂ ਵਿਆਹਿਆ ਗਿਆ ਭਾਈ, ਉਹਨੂੰ ਮੁਬਾਰਕਾਂ ਦੇਣ ਵਾਲੇ, ਵਧਾਈਆਂ ਦੇਣ ਵਾਲੇ ਕੌਲੀ ਝੱਟ ਯਾਰ ਦੋਸਤ ਇਕੱਠੇ ਹੋ ਗਏ। ਰੋਜ਼ ਸ਼ਾਮਾਂ ਨੂੰ ਬੋਤਲਾਂ ਖੁੱਲਣ ਲੱਗੀਆਂ, ਮਹਿਫਲਾਂ ਜੰਮਣ ਲੱਗੀਆਂ, ਸ਼ਾਮਾਂ ਰੰਗੀਨ ਹੋਣ ਲੱਗੀਆਂ। ਗੱਲ ਕੀ, 8-10 ਬੋਤਲਾਂ ਨੂੰ ਰੋਜ਼ ਥੁੱਕ ਲੱਗ ਜਾਇਆ ਕਰੇ। ਸਿਆਣੇ ਕਹਿੰਦੇ ਨੇ ਵੀ ਜੇ ਕਮਾਈ ਦੇ ਵਿੱਚ ਕਮਾਈ ਨਾ ਪਵੇ ਤਾਂ ਖੂਹ ਖਾਲੀ ਹੋ ਜਾਂਦੇ ਨੇ। ਉੱਥੇ ਵੀ ਇਹੀ ਗੱਲ ਹੋਈ, ਅੱਜ ਹੋਰ ਕੱਲ੍ਹ ਹੋਰ, ਬੈਂਕ ਬੈਲੈਂਸ ਮੁੱਕਿਆ, ਫਿਰ ਗੱਡੀਆਂ ਮੋਟਰਾਂ ਗਈਆਂ, ਫਿਰ ਕੰਬਾਈਨਾਂ ਵਗੈਰਾ, ਫਿਰ ਜ਼ਮੀਨ ਤੇ ਤੱਕ ਧਰ ਲਿਆ। ਅਖੀਰ ਨੰਗ ਹੋ ਕੇ ਮੇਰੇ ਵਰਗਾ ਰਹਿ ਗਿਆ, ਮਲੰਗ ਹੋ ਗਿਆ। ਉਹ ਜਿਹੜੇ ਖਾਣ ਕੌਲੀ ਚੱਟ ਬੰਦੇ ਸੀਗੇ, ਉਹ ਉਡਾਰੀ ਮਾਰ ਕੇ ਕਿਸੇ ਹੋਰ ਦਰਖਤ ਦੀ ਟਾਹਣੀ ਤੇ ਜਾ ਬੈਠੇ। ਕੱਲਾ ਰਹਿ ਗਿਆ, ਉਦਾਸ ਰਹਿਣ ਲੱਗਿਆ। ਕੁਦਰਤੀ ਗੱਲ, ਉਹਦਾ ਸਹੁਰਾ ਚਲਾਣਾ ਕਰ ਗਿਆ। ਹੁਣ ਘਰ ਵਾਲੀ ਨੂੰ ਨਾਲ ਲੈ ਕੇ ਸਹੁਰੇ ਪਿੰਡ ਜਾ ਵੜਿਆ, ਸਹੁਰੇ ਦਾ ਅਫਸੋਸ ਕਰਨ। ਦੋਸਤੋ, ਆਖਰ ਜਵਾਈ ਸੀ ਭਾਈ, ਘਰਦਿਆਂ ਨੇ ਸੇਵਾ ਸੁਵਾ ਕੀਤੀ ਉਹਦੀ, ਕਿਉਂਕਿ ਜਵਾਈ ਸੀ, ਪ੍ਰਾਹੁਣਾ ਸੀ। ਗੱਲ ਕੀ ਵੀ ਜੇ ਦੂਜੇ ਅਫਸੋਸ ਕਰਨ ਵਾਲੇ ਨੂੰ ਰੋਟੀ ਦਾਲ ਨਾਲ ਮਿਲਦੀ ਹੈ, ਉਹਨੂੰ ਸਬਜ਼ੀ ਬਣਾ ਕੇ ਦਿੰਦੇ ਨੇ ਅੰਦਰ, ਤੇ ਲੋਕਾਂ ਨੂੰ ਸਬਜ਼ੀ ਦਿੰਦੇ ਨੇ, ਉਹਨੂੰ ਸ਼ੱਕਰ ਘਿਓ ਪਾ ਕੇ ਦਿੰਦੇ ਨੇ। ਮਤਲਬ ਕਿ VIP treatment ਹੋਣ ਲੱਗੀ। ਉਹਨੇ ਪੰਜ ਚਾਰ ਦਿਨ ਜਦੋਂ ਸੇਵਾ ਹੁੰਦੀ ਦੇਖੀ, ਦਿਲ 'ਚ ਸੋਚਿਆ, ਯਾਰ ਪਿੰਡ ਜਾ ਕੇ ਕੀ ਧੂੜ ਫੱਕਾਂਗੇ, ਇੱਥੇ ਹੀ ਰਹਿੰਦੇ ਆ। ਪੱਕੇ ਝੰਡੇ ਉੱਥੇ ਹੀ ਗੱਡ ਦਿੱਤੇ। ਹੁਣ ਪਿੰਡਾਂ 'ਚ ਤਾਂ ਆਮ ਹੀ ਪਤਾ ਲੱਗ ਜਾਂਦਾ ਪਿੰਡ 'ਚੋਂ ਬੰਦਾ ਗਿਆ ਹੋਇਆ ਕਿਹੜਾ ਤੇ ਪਿੰਡ ਦੇ ਵਿੱਚ ਬੰਦਾ ਆਇਆ ਹੋਇਆ ਕਿਹੜਾ। ਉੱਥੇ ਵੀ ਪਿੰਡ ਦੇ ਵਿੱਚ ਖੁੰਢਾਂ ਤੇ ਸੱਥ ਵਿੱਚ ਚਰਚਾ ਹੋਣ ਲੱਗੀ ਤੇ ਯਾਰ ਉਹਨਾਂ ਦਾ ਪ੍ਰਾਹੁਣਾ ਜਾਂਦਾ ਹੀ ਨਹੀਂ ਹੈਗਾ, ਬੁੜਾ ਗੁਜ਼ਰ ਗਿਆ, ਪਤਾ ਨਹੀਂ ਜ਼ਮੀਨ ਤੇ ਅੱਖ ਧਰੀ ਬੈਠਾ, ਹਿਲਦਾ ਹੀ ਨਹੀਂ ਹੈਗਾ। ਗੱਲਾਂ ਚੱਲਦੇ ਚੱਲਦੇ ਭਾਈ ਉਹਦੀ ਸੱਸ ਦੇ ਕੰਨ ਵੀ ਪੈ ਗਈਆਂ। ਹੁਣ ਉਹ ਬਜ਼ੁਰਗਣੀ ਵਿਚਾਰੀ ਕਹਿ ਤਾਂ ਸਕਦੀ ਨਹੀਂ ਜਵਾਈ ਨੂੰ ਵੀ ਕਾਕਾ ਤੂੰ ਜਾ, ਡਰਦੀ ਹੈ, ਘਬਰਾਉਂਦੀ ਹੈ ਕਿ ਮੇਰੇ ਸਿਰ ਦਾ ਸਾਈਂ ਤਾਂ ਹੈ ਨਹੀਂ, ਹੋਰ ਨਾ ਕੁੜੀ ਨੂੰ ਉੱਥੇ ਛੱਡ ਦੇਵੇ, ਹੋਰ ਨਵਾਂ ਸਿਆਪਾ ਪੈ ਜਾਊਗਾ। ਕਹਿ ਤਾਂ ਸਕਦੀ ਨਹੀਂ ਹੈ, ਪਰ ਜੇ ਉੱਥੇ ਰੁਕਿਆ ਹੋਇਆ ਤਾਂ ਉਹਨੂੰ ਗੱਲਾਂ ਸੁਣਨੀਆਂ ਪੈਂਦੀਆਂ ਨੇ ਬੁੜੀ ਨੂੰ। ਉਹਨੇ ਕਿਸੇ ਸਿਆਣੀ ਜਿਹੀ ਬੁੜੀ ਨੂੰ ਜਾ ਕੇ ਪੁੱਛ ਲਿਆ, ਕਹਿੰਦੀ ਬੇਬੇ ਆਹ ਪ੍ਰਾਹੁਣਾ ਮਹੀਨਾ ਹੋ ਗਿਆ ਹਿਲਦਾ ਹੀ ਨਹੀਂ ਹੈਗਾ, ਹੋ ਗਿਆ ਹਵਾ ਗਿਆ, ਜਿਹੜਾ ਕੁਝ ਹੋਣਾ ਸੀ ਚਲੋ ਜੋ ਰੱਬ ਨੂੰ ਮਨਜ਼ੂਰ ਸੀ ਉਹ ਤਾਂ ਹੋ ਗਿਆ, ਪਰ ਇਹ ਆ ਕੇ ਐਸਾ ਧਰਨਾ ਮਾਰ ਕੇ ਬੈਠਾ, ਇਹ ਜਾਂਦਾ ਨਹੀਂ ਹੈਗਾ, ਕਿਵੇਂ ਤੋਰਾਂ ਇਹਨੂੰ। ਬੁੜੀ ਗਾਹਾਂ 100 ਪੱਤਰਾਂ ਦੀ ਤਾਰੂ, ਉਹਨੇ ਕੰਨ 'ਚ ਗੱਲ ਸਮਝਾਤੀ ਵੀ ਇਹਦੇ ਘਰ ਦਾ ਕੋਈ ਉਲਟਾ ਸਿੱਧਾ ਜਿਹਾ ਸੁਨੇਹਾ ਬਣਾ ਕੇ ਇਹਨੂੰ ਸੁਣਾ ਦੇ, ਆਪੇ ਤੁਰ ਜਾਊਗਾ। ਲਓ ਜੀ, ਸੱਸ ਨੇ ਉਹੀ ਗੱਲ ਕੀਤੀ, ਕਹਿੰਦੀ ਪੁੱਤ ਤੇਰੇ ਪਿੰਡੋਂ ਆਹ ਸੁਨੇਹਾ ਮੈਨੂੰ ਕੋਈ ਦੇ ਕੇ ਗਿਆ। ਸੁਨੇਹਾ ਇੰਨਾ ਖਤਰਨਾਕ ਦਿੱਤਾ ਸੀਗਾ। ਬੁੜੀ ਨੇ ਸੋਚਿਆ ਵੀ ਮੇਰਾ ਸੁਨੇਹਾ ਸੁਣ ਕੇ ਜੇ ਨੰਗੇ ਪੈਰੀ ਖੜਾ ਹੋਇਆ ਨਾ, ਜੁੱਤੀ ਚੱਕ ਤਾਂ ਲੱਭਦਾ ਨਹੀਂ, ਸਿੱਧਾ ਘਰ ਨੂੰ ਜਾਊਗਾ, ਬਗੈਰ ਨੰਗੇ ਪੈਰੀ ਜਾਊਗਾ। ਲਓ ਜੀ, ਸੱਸ ਸੁਨੇਹਾ ਦਿੰਦੀ ਹੈ, ਉਹ ਜਵਾਈ ਮੇਰੇ ਵਰਗਾ ਢੀਠ, ਮਹਾ ਢੀਠ, ਉਹ ਕੀ ਜਵਾਬ ਦਿੰਦਾ ਸੁਣਨਾ ਜਰਾ ਗੌਰ ਨਾਲ।
ਹੋ ਗਿਆ ਮਹੀਨਾ ਕਾਕਾ ਤੈਨੂੰ ਸਹੁਰੀ ਰਹਿੰਦੇ ਨੂੰ, ਹੋ ਗਿਆ ਮਹੀਨਾ ਕਾਕਾ ਤੈਨੂੰ ਸਹੁਰੀ ਰਹਿੰਦੇ ਨੂੰ।
ਰੱਬ ਰੱਬ ਕਹਿੰਦੇ ਨੂੰ ਤੇ ਪੱਕੀਆਂ ਤੇ ਬਹਿੰਦੇ ਨੂੰ, ਰੱਬ ਰੱਬ ਕਹਿੰਦੇ ਨੂੰ ਤੇ ਪੱਕੀਆਂ ਤੇ ਬਹਿੰਦੇ ਨੂੰ।
ਹੋ ਗਿਆ ਮਹੀਨਾ ਕਾਕਾ ਤੈਨੂੰ ਸਹੁਰੀ ਰਹਿੰਦੇ ਨੂੰ, ਹੋ ਗਿਆ ਮਹੀਨਾ।
ਚੱਲਿਆ ਨਾ ਜ਼ੋਰ ਦੀ।
ਹੁਣ ਤੇਰੇ ਪਿੰਡੋਂ ਮੈਨੂੰ ਦੇ ਗਿਆ ਸੁਨੇਹਾ ਕੋਈ, ਹੁਣ ਤੇਰੇ ਪਿੰਡੋਂ ਮੈਨੂੰ ਦੇ ਗਿਆ ਸੁਨੇਹਾ ਕੋਈ, ਬੇਬੇ ਤੇਰੀ ਮਾਰੇ ਗਈ ਮਕਾਨ ਸਾਰਾ ਢਹਿ ਗਿਆ। ਹੁਣ ਤੇਰੇ ਪਿੰਡੋਂ ਮੈਨੂੰ ਦੇ ਗਿਆ ਸੁਨੇਹਾ ਕੋਈ, ਹੁਣ ਤੇਰੇ ਪਿੰਡੋਂ ਮੈਨੂੰ ਦੇ ਗਿਆ ਸੁਨੇਹਾ ਕੋਈ, ਬੇਬੇ ਤੇਰੀ ਮਾਰੇ ਗਈ ਮਕਾਨ ਸਾਰਾ ਢਹਿ ਗਿਆ।
ਹਾਏ ਨੀ ਸੱਸੇ ਮੇਰੀਏ ਮੈਂ ਇੱਥੋਂ ਜੋਗਾ ਰਹਿ ਗਿਆ।
ਨੀ ਜੈ ਵੱਡੀ ਦਾ ਨਾ ਖੱਟੂ ਪੱਲੇ ਪੈ ਗਿਆ।
ਹਾਏ ਨੀ ਸੱਸੇ ਮੇਰੀਏ ਮੈਂ ਇੱਥੋਂ ਜੋਗਾ ਰਹਿ ਗਿਆ। ਹਾਏ ਨੀ ਸੱਸੇ ਮੇਰੀਏ ਮੈਂ ਇੱਥੋਂ ਜੋਗਾ ਰਹਿ ਗਿਆ।
ਸਾਡਿਆਂ ਨਸੀਬਾਂ ਵਿੱਚ ਇਹੋ ਜਿਹਾ ਪਰੋਣਾ ਸੀ, ਸਾਡਿਆਂ ਨਸੀਬਾਂ ਵਿੱਚ ਇਹੋ ਜਿਹਾ ਪਰੋਣਾ ਸੀ, ਮੇਰੀ ਧੀ ਨੂੰ ਰੱਬਾ ਆਖ ਝੁੱਡੂ ਹੀ ਤੇ ਆਉਣਾ ਸੀ, ਮੇਰੀ ਧੀ ਨੂੰ ਰੱਬਾ ਆਖ ਝੁੱਡੂ ਹੀ ਤੇ ਆਉਣਾ ਸੀ। ਸਾਡਿਆਂ ਨਸੀਬਾਂ ਵਿੱਚ ਇਹੋ ਜਿਹਾ ਪਰੋਣਾ ਸੀ, ਮੇਰੀ ਧੀ ਨੂੰ ਰੱਬਾ ਆਖ ਝੁੱਡੂ ਹੀ ਤੇ ਆਉਣਾ ਸੀ।
ਤੇਰੀ ਲਾਡਲੀ ਵੀ ਇੱਥੇ ਤਿੰਨ ਵੇਲੇ ਖਾਊਗੀ, ਤੇਰੀ ਲਾਡਲੀ ਵੀ ਇੱਥੇ ਤਿੰਨ ਵੇਲੇ ਖਾਊਗੀ। ਮੇਰੀ ਵਾਰੀ ਦੱਸ ਕੀ ਕਣਕ ਮੁੱਕ ਜਾਊਗੀ, ਮੇਰੀ ਵਾਰੀ ਦੱਸ ਕੀ ਕਣਕ ਮੁੱਕ ਜਾਊਗੀ।
ਕੁੜੀ ਨੂੰ ਵਿਆਹੁਣ ਪਿੱਛੋਂ ਅਸੀਂ ਤਾਂ ਇਹ ਸੋਚਿਆ ਸੀ,
ਮੇਰੀਏ ਮੈਂ ਇੱਥੋਂ ਜੋਗਾ ਰਹਿ ਗਿਆ।
ਨੀ ਜੈ ਵੱਡੀ ਦਾ ਨਾ ਖੱਟੂ ਪੱਲੇ ਪੈ ਗਿਆ, ਨੀ ਜੈ ਵੱਡੀ ਦਾ ਨਾ ਖੱਟੂ ਪੱਲੇ ਪੈ ਗਿਆ।
ਹੁੱਬ ਕੇ ਮੈਂ ਸਾਰਿਆਂ ਲੋਕਾਂ ਨੂੰ ਫਿਰਾਂ ਦੱਸਦਾ, ਹੁੱਬ ਕੇ ਮੈਂ ਸਾਰਿਆਂ ਲੋਕਾਂ ਨੂੰ ਫਿਰਾਂ ਦੱਸਦਾ। ਵੇਖੋ ਕਿੰਨਾ ਵਧੀਆ ਸੁਭਾਅ ਮੇਰੀ ਸੱਸ ਦਾ, ਵੇਖੋ ਕਿੰਨਾ ਵਧੀਆ ਸੁਭਾਅ ਮੇਰੀ ਸੱਸ ਦਾ। ਬਈ ਹੁੱਬ ਕੇ ਮੈਂ ਸਾਰੇ
ਲੋਕਾਂ ਘਰੇ ਜਾਇਆ ਕਰ, ਥੱਕੇ ਹੋਏ ਸੀਰੀ ਨਾਲੇ ਪੁੱਤਰਾ ਕਰਾਇਆ ਕਰ, ਥੱਕੇ ਹੋਏ ਸੀਰੀ ਨਾਲੇ ਪੁੱਤਰਾ ਕਰਾਇਆ ਕਰ।
ਕੁਦਰਾ ਕਰਾਉਂਦਾ ਮੈਂ ਤਾਂ ਸੰਨੀ ਵੀ ਰਲਾਉਂਦਾ ਹੈ ਨੀ, ਕੁਦਰਾ ਕਰਾਉਂਦਾ ਸੰਨੀ ਵੀ ਲੜਾਉਂਦਾ ਪਰ
ਪਰ ਕੀ
ਹਾਇਓ ਮੈਨੂੰ ਚੋਰਾਂ ਦਾ ਦਰਦ ਲੈ ਕੇ ਬਹਿ ਗਿਆ।
ਪੂਰੀ ਜੈ ਵੱਡੀ ਟਾਂਗਾ ਖੱਟੂ ਪੱਲੇ ਪੈ ਗਿਆ।
ਹਾਏ ਨੀ ਸੱਸ ਮੇਰੀਏ, ਮੈਂ ਇੱਥੋਂ ਜੋਗਾ ਰਹਿ।
ਵੇਲਾ ਗੇਲਾ ਹੋ ਗਿਆ, ਦੀਦਾਰ ਬੜੇ ਹੋ ਗਏ, ਤੇਰੇ ਮੂਹਰੇ ਕਾਕਾ ਸਾਡੇ ਹੱਥ ਖੜੇ ਹੋ ਗਏ, ਤੇਰੇ ਮੂਹਰੇ ਕਾਕਾ ਸਾਡੇ ਹੱਥ ਖੜੇ ਹੋ ਗਏ। ਵੇਲਾ ਗੇਲਾ ਹੋ ਗਿਆ, ਦੀਦਾਰ ਬੜੇ ਹੋ ਗਏ, ਤੇਰੇ ਮੂਹਰੇ ਕਾਕਾ ਸਾਡੇ ਹੱਥ ਖੜੇ ਹੋ ਗਏ।
ਪਿਛਲੇ ਜਨਮ ਵਿੱਚ ਪੁੰਨ ਦਾਨ ਕਰੀ ਮੈਂ, ਪਿਛਲੇ ਜਨਮ ਵਿੱਚ ਪੁੰਨ।
ਤੇ ਟਾਂਗਾ ਖੱਟੂ ਪੱਲੇ ਪੈ ਗਿਆ।
ਬੇਬੇ ਦਾ ਵਿਛੋੜਾ, ਬੇਬੇ ਦਾ ਵਿਛੋੜਾ, ਬੇਬੇ ਦਾ ਵਿਛੋੜਾ ਦੱਸ ਕੱਲਾ ਕਿਵੇਂ ਸੌਂਗਾ? ਬੇਬੇ ਦਾ ਵਿਛੋੜਾ ਦੱਸ ਕੱਲਾ ਕਿਵੇਂ ਸੌਂਗਾ? ਅੱਜ ਤੋਂ ਮੈਂ ਸੱਸੇ, ਅੱਜ ਤੋਂ ਮੈਂ ਸੱਸੇ ਤੇਰੇ ਚਰਨਾਂ 'ਚ ਰਹੂੰਗਾ, ਅੱਜ ਤੋਂ ਮੈਂ ਸੱਸੇ ਤੇਰੇ ਚਰਨਾਂ 'ਚ ਰਹੂੰਗਾ। ਨੀ ਬੇਬੇ ਦਾ ਵਿਛੋੜਾ ਦੱਸ ਕੱਲਾ ਕਿਵੇਂ ਸੌਂਗਾ? ਅੱਜ ਤੋਂ ਮੈਂ ਸੱਸੇ ਤੇਰੇ ਚਰਨਾਂ 'ਚ ਰਹੂੰਗਾ।
ਲੋਕਾਂ ਤੋਂ ਲੁਕਾਵਾਂ ਕਾਕਾ ਕਿਵੇਂ ਮੈਂ ਸੱਚਾਈ ਨੂੰ, ਲੋਕਾਂ ਤੋਂ ਲੁਕਾਵਾਂ ਕਾਕਾ ਕਿਵੇਂ ਮੈਂ ਸੱਚਾਈ ਨੂੰ, ਸਾਰਿਆਂ ਦੇ ਘਰ ਕੁੱਤਾ ਆਖਦੇ ਜਵਾਈ ਨੂੰ, ਸਾਰਿਆਂ ਦੇ ਘਰ ਕੁੱਤਾ ਆਖਦੇ ਜਵਾਈ ਨੂੰ।
ਆਦਮੀ ਦੇ ਨਾਲੋਂ ਕੁੱਤਾ ਵਫਾਦਾਰ ਹੁੰਦਾ ਹੈ ਨੀ, ਆਦਮੀ ਦੇ ਨਾਲੋਂ ਕੁੱਤਾ ਵਫਾਦਾਰ ਹੁੰਦਾ। ਪੱਕੇ ਵਾਲਾ ਸ਼ਰਮੀਲਾ ਗੱਲ 16 ਆਨੇ ਕਹਿ ਗਿਆ।
ਪੂਰੀ ਜੈ ਵੱਡੀ ਟਾਂਗਾ ਖੱਟੂ ਪੱਲੇ ਪੈ ਗਿਆ,
ਹਾਏ ਨੀ ਸੱਸੇ ਮੇਰੀਏ, ਮੈਂ ਇੱਥੋਂ ਜੋਗਾ ਰਹਿ ਗਿਆ।
ਪੂਰੀ ਜੈ ਵੱਡੀ ਟਾਂਗਾ ਖੱਟੂ ਪੱਲੇ ਪੈ ਗਿਆ।
ਹਾਏ ਨੀ ਸੱਸੇ ਮੇਰੀਏ, ਮੈਂ ਇੱਥੋਂ ਜੋਗਾ ਰਹਿ ਗਿਆ।